ਸੰਜੀਦਾ ਮਸਲੇ ਤੇ, ਬੇਅਦਬੀਆਂ ਦਾ ਮਸਲਾ ਜਿਹੜਾ, ਉਹ ਸੰਜੀਦਾ ਮਸਲੇ ਦੇ ਉੱਤੇ ਇਹ ਆਪੋਜੀਸ਼ਨ ਨੂੰ ਜਾਂ ਆਪੋਜੀਸ਼ਨ ਦੇ ਜਿੰਨੀਆਂ ਵੀ ਪਾਰਟੀਆਂ ਨੇ, ਉਹਨਾਂ ਨੂੰ ਮੌਕਾ ਹੀ ਨਹੀਂ ਦੇਣਾ ਚਾਹੁੰਦੇ ਕਿ ਅਸੀਂ ਅਪਲਾਈ ਕਰ ਸਕੀਏ ਆਪਣੇ ਮਾਈਂਡ ਨੂੰ, ਕੋਈ ਰਿਸਰਚ ਕਰ ਸਕੀਏ, ਕੋਈ ਗੱਲਬਾਤ ਕਰ ਸਕੀਏ, ਕੋਈ ਇਸ ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕਰ ਸਕੀਏ। ਜਿਸ ਸਰਕਾਰ ਨੇ ਕਿਹਾ ਸੀ ਅਸੀਂ 24 ਘੰਟਿਆਂ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਦੀ ਸਿੱਟ ਦੀ ਰਿਪੋਰਟ ਨੂੰ ਲਾਗੂ ਕਰਕੇ ਦੋਸ਼ੀਆਂ ਨੂੰ ਕਟਹਿਰੇ 'ਚ ਖੜਾ ਕਰਾਂਗੇ, ਆ 3.5 ਸਾਲ ਬੀਤਣ ਤੋਂ ਬਾਅਦ ਕੁਝ ਵੀ ਨਹੀਂ ਕਿਸੇ ਨੂੰ ਪਤਾ, ਚਲਾਨ ਪੁੱਟ ਅਪ ਨਹੀਂ ਹੋਏ, ਇਨਵੈਸਟੀਗੇਸ਼ਨ ਮੁਕੰਮਲ ਨਹੀਂ ਹੋਈ। ਇੱਕ ਕੇਸ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਜੀ ਤੇ ਸੁਖਬੀਰ ਸਿੰਘ ਬਾਦਲ ਇਸ ਕੇਸ ਚੋਂ ਹੀ ਬਾਹਰ ਨੇ, ਤਾਂ ਉਹਦਾ ਮਤਲਬ ਹੈ ਕਿ ਪਹਿਲੇ ਹੱਥੋਂ ਹੀ ਇਹਨਾਂ ਦੀ ਮਨਸ਼ਾ ਉਹਨਾਂ ਨੂੰ ਬਕਾਇਦਾ ਤੌਰ ਬਰੀ ਉਲ ਜ਼ਿੰਮਾ ਕਰਨ ਕਿ ਮੈਂ ਆਪੋਜੀਸ਼ਨ ਪਾਰਟੀ ਦੇ ਕਹਿਣ ਤੇ, ਬਾਜਵਾ ਸਾਹਿਬ ਦੇ ਕਹਿਣ ਤੇ 2 ਦਿਨ ਦੀ ਮਨਜ਼ੂਰੀ ਦਿੱਤੀ ਐਕਸਟਰਾ, ਮੰਡੇ ਤੇ ਟਿਊਜ਼ਡੇ, ਸੋਮਵਾਰ ਤੇ ਮੰਗਲਵਾਰ ਅਸੀਂ ਹਾਊਸ ਵਧਾਇਆ। ਸਾਡਾ ਉਹਦੇ ਵਿੱਚ ਦੋ ਪੁਆਇੰਟ ਸੀ। ਪੰਜਾਬ ਦੇ ਵਿੱਚ ਸਾਰਿਆਂ ਨਾਲੋਂ ਭਖਦਾ ਮੁੱਦਾ ਅੱਜ ਲਾਅ ਐਂਡ ਆਰਡਰ। ਕੱਲ ਮੈਂ ਅਬੋਹਰ ਹੋ ਕੇ ਆਇਆ, ਵਰਮਾ ਸਾਹਿਬ ਦੇ ਭੋਗ ਤੇ ਉੱਥੇ ਜਾ ਕੇ ਆਇਆ। ਉਸ ਟਾਈਮ ਦੇ ਉੱਤੇ ਸਾਰਾ ਏਰੀਆ ਜਿਹੜਾ ਉੱਥੇ ਆਇਆ ਸੀ ਕੰਪਲੀਟਲੀ ਦਹਿਸ਼ਤ ਦੇ ਵਿੱਚ। ਤੋ ਇਹਦੇ ਬਾਰੇ ਮੈਂ ਤੁਹਾਨੂੰ ਆ ਕੇ ਜਦੋਂ ਹੀ ਵਿਧਾਨ ਸਭਾ ਤੋਂ ਆਵਾਂਗੇ, ਡਿਟੇਲਡ ਗੱਲ ਕਰਾਂਗਾ। ਦੂਸਰੀ ਗੱਲ ਅਸੀਂ ਮੰਗੀ ਸੀ ਲੈਂਡ ਪੂਲਿੰਗ। ਸਾਡੀ ਪਾਰਟੀ ਤੇ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਅੱਜ ਬਹੁਤ ਵੱਡੇ ਪੈਮਾਨੇ ਤੇ ਹਜ਼ਾਰਾਂ ਦੀ ਤਾਦਾਦ ਵਿੱਚ ਜਿਹੜਾ ਇਹਨਾਂ ਦਾ ਗਲਾਡਾ ਦਾ ਆਫਿਸ ਹੈ ਲੁਧਿਆਣੇ ਦੇ ਵਿੱਚ, ਉਹਦੇ ਸਾਹਮਣੇ ਧਰਨਾ ਚੱਲ ਪਿਆ। ਅਸੀਂ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ, ਜਿਸ ਤਰ੍ਹਾਂ ਮੋਦੀ ਦੀ ਕਾਲੇ ਕਾਨੂੰਨਾਂ ਦਾ ਜਿਹੜਾ ਮਨਸੂਬਾ ਸੀ, ਸਾਡੀਆਂ ਜ਼ਮੀਨਾਂ ਕੰਟਰੈਕਟ ਬੇਸਿਸ ਤੇ ਲੈ ਕੇ ਅਡਾਨੀਆਂ ਤੇ ਅੰਬਾਨੀਆਂ ਦੇ ਹੱਥ ਦੇਣੀਆਂ, ਜੇ ਉਹ ਮਨਸੂਬਾ ਸਿਰੇ ਨਹੀਂ ਚੜ੍ਹਿਆ।